ਸੋ ਦੋਸਤੋ, ਦਿੱਲੀ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਚਾਰੇ ਪਾਸੇ ਬੌਖਲਾਹਟ ਛਾ ਗਈ ਹੈ। ਜਿਨ੍ਹਾਂ ਦੀ ਉਮੀਦ ਨਹੀਂ ਸੀ, ਉੱਥੇ ਉਹ ਹੋ ਗਿਆ। ਆਮ ਆਦਮੀ ਪਾਰਟੀ ਦੇ ਧੁਰੰਧਰ ਕਹਿਣ ਜਾਣੇ ਵਾਲੇ ਅਰਵਿੰਦ ਕੇਜਰੀਵਾਲ ਆਪਣੇ ਹੀ ਇਲਾਕੇ ਤੋਂ ਸੀਟ ਹਾਰ ਜਾਂਦੇ ਨੇ। ਉਹਨਾਂ ਦੇ ਨਾਲ ਹੋਰ ਵੱਡੀਆਂ ਵੱਡੀਆਂ ਸ਼ਖਸੀਅਤਾਂ, ਉਹ ਵੀ ਆਪਣੀ ਚੋਣ ਹਾਰ ਜਾਂਦੀਆਂ ਨੇ ਤੇ ਮੋਦੀ ਸਰਕਾਰ ਇੱਕ ਤਰਫਾ ਬਾਜੀ ਮਾਰ ਕੇ ਜਿੱਤ ਪ੍ਰਾਪਤ ਕਰਦੀ ਆ। ਇਸ ਸੰਬੰਧੀ ਗੱਲਬਾਤ ਕਰਨ ਦੇ ਨਾਲ ਸਾਡੇ ਲਈ ਮੌਜੂਦ ਨੇ ਸਰਦਾਰ ਗੁਰਦੀਪ ਸਿੰਘ ਜੀ ਤੱਗੜ। ਤੱਗੜ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੱਗੜ ਸਾਹਿਬ, ਦਿੱਲੀ ਜੋ ਚੋਣਾਂ ਅੱਜ ਹੋਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਰਵੀ ਜੀ, ਮੇਰੇ ਹਿਸਾਬ ਨਾਲ ਨਾ ਇੱਕ ਵਾਰੀ ਫਿਰ ਤੋਂ ਬਦਲਾਅ ਆ ਗਿਆ। ਇੱਕ ਤਾਂ ਬਦਲਾਅ ਝਾੜੂ ਵਾਲਿਆਂ ਨੇ ਲਿਆਂਦਾ ਸੀ।
ਬਿਲਕੁਲ ਜੀ।
ਕਿਉਂਕਿ ਤਿੰਨ ਵਾਰੀ ਇਹਨਾਂ ਦੀ ਸਰਕਾਰ ਦਿੱਲੀ 'ਚ ਬਣੀ ਆ। ਇਹ ਪੰਜਾਬ 'ਚ ਵੀ ਬਣ ਗਈ। ਬਿਲਕੁਲ। 3 ਸਾਲ ਪਹਿਲਾਂ ਇਹ ਕਹਿੰਦੇ ਸੀ ਇਹ ਬਦਲਾਅ ਆਇਆ ਰਾਜਨੀਤੀ 'ਚ। ਤੇ ਇਹਨਾਂ ਨੂੰ ਮੇਰੇ ਖਿਆਲ ਇਹ ਆਈਡੀਆ ਨਹੀਂ ਸੀ ਵੀ ਭਾਜਪਾ ਵਾਲੇ ਵੀ ਬਦਲਾਅ ਲਿਆ ਸਕਦੇ ਆ।
ਮੰਨ ਲਓ ਬਦਲਾਅ ਤੇ ਉੱਤੇ ਬਦਲਾਅ ਆ ਗਿਆ ਜੀ ਹੁਣ।
<laughs> ਡਬਲ ਹੋ ਗਿਆ।
ਬਦਲਾਅ ਤੇ ਬਦਲਾਅ ਆ ਗਿਆ।
ਤੇ ਤੀਜੀ ਗੱਲ ਇਹ ਹੈਗੀ ਆ ਵੀ ਜਿਹੜੇ ਕੰਮ ਆ ਨਾ ਰਵੀ, ਲੋਕੀ ਵੋਟ ਪਾਉਂਦੇ ਕੰਮ ਨੂੰ।
ਬਿਲਕੁਲ ਜੀ।
ਤੁਸੀਂ ਕੀ ਕੀਤਾ, ਕੀ ਕਤਰਿਆ। ਤੇ ਚਲੋ ਦੋ ਵਾਰੀ ਤੇ ਇਹਨਾਂ ਦਾ ਕਲੀਅਰ ਕੱਟ ਸਰਕਾਰ ਬਣੀ ਨਾ, 5-5 ਸਾਲ ਚੱਲੀ ਆ। ਇੱਕ ਵਾਰੀ ਥੋੜਾ ਟਾਈਮ ਸੀ।
ਥੋੜੇ ਦਿਨਾਂ ਦੀ ਸੀ।
ਲੋਕਾਂ ਨੇ ਦੇਖ ਲਿਆ ਵੀ ਇਹਨਾਂ ਦੇ ਪੱਲੇ ਸਿਰਫ ਲਾਰੇ ਲੱਪੇ ਆ। ਲਾਰੇ ਲੱਪੇ ਲਾ ਲੈ, ਸਾਡਾ ਦਿੱਲੀ ਮਾਡਲ ਜਿਹੜਾ ਉਹ ਮੁੜ ਕੇ ਪੰਜਾਬ 'ਚ ਵੀ ਇਹਨਾਂ ਨੇ ਲਿਆਂਦਾ। ਚਲੋ ਉਹਦੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ। ਜਿਹੜੇ ਸੀਗੇ ਸਿਹਤ ਕੇਂਦਰ, ਮੁਹੱਲਾ ਕਲੀਨਿਕ।
ਮੁਹੱਲਾ ਕਲੀਨਿਕ, ਬਿਲਕੁਲ।
ਜਿਹੜੀ ਇੱਕ ਸੀਗੀ ਐਜੂਕੇਸ਼ਨ, ਇਹ ਕਹਿੰਦੇ ਸੀ ਅਸੀਂ ਕ੍ਰਾਂਤੀ ਲੈ ਆਂਦੀ।
ਐਜੂਕੇਸ਼ਨ ਕ੍ਰਾਂਤੀ ਵੀ ਲਿਆਂਦੀ ਇਹਨਾਂ ਨੇ।
ਹੈ ਨਾ, ਲਿਆਂਦੀ ਆ। ਉਹ ਖੁਦ ਹਾਰ ਗਿਆ ਮਿਨਿਸਟਰ।
ਬਿਲਕੁਲ।
ਮਨੀਸ਼ ਸਿਸੋਦੀਆ।
ਸਿਸੋਦੀਆ ਜੀ ਹਾਰ ਗਏ।
ਜਿਹੜੇ ਕਹਿੰਦੇ ਸੀ ਵਰਲਡ ਵਾਈਡ ਸਕੂਲ ਅਸੀਂ ਖੋਲ੍ਹਤੇ ਦਿੱਲੀ 'ਚ। ਬਿਲਕੁਲ। ਪਰ ਉਹ ਲੋਕਾਂ ਨੇ ਇਹਨਾਂ ਦਾ ਭਾਂਡਾ ਭੰਨਤਾ। ਠੀਕ ਹੈ ਜੀ। ਹੁਣ ਇਸੇ ਇਲੈਕਸ਼ਨ ਦੇ ਵਿੱਚ ਇਹ ਕਹਿੰਦੇ ਹੁੰਦੇ ਸੀ ਜੀ ਅਸੀਂ ਪੰਜਾਬ 'ਚ ਆਹ ਕਰਤਾ, ਪੰਜਾਬ 'ਚ ਉਹ ਕਰਤਾ, ਜਦ ਕਿ ਪੰਜਾਬ ਦਾ ਦਿੱਲੀ ਦਾ ਤਾਂ ਕੋਈ ਬਾਹਲਾ ਫਰਕ ਨਹੀਂ। ਬਿਲਕੁਲ। ਥੋੜਾ ਜਿਹਾ ਏਰੀਆ ਹਰਿਆਣੇ ਦਾ ਹੀ ਪੈਂਦਾ, ਮੰਨ ਲਓ ਬਾਰਡਰ ਹੀ ਲੱਗਦੇ ਆ।
ਬਿਲਕੁਲ, ਬਿਲਕੁਲ।
ਤੇ ਆਪਾਂ ਨੈਚੁਰਲੀ ਜਿੰਨੇ ਖਾਸ ਕਰ ਆਪਾਂ ਦੁਆਬੇ ਵਾਲੇ ਆ, ਦਿੱਲੀ ਜਾਂਦੇ ਹੀ ਰਹਿੰਦੇ ਆ।
ਗੇੜੇ ਰੋਜ਼ ਲੱਗਦੇ ਆ ਜੀ।
ਗੱਡੀਆਂ ਰੋਜ਼ ਹੀ ਚੱਲਦੀਆਂ।
ਕਿਉਂਕਿ ਰੋਜ਼ ਵਲੈਤੀ ਆਉਂਦੇ, ਰੋਜ਼ ਆਪਾਂ ਚੜ੍ਹਾਉਣ ਜਾਂਦੇ ਆ।
ਹਜ਼ਾਰਾਂ ਬੰਦੇ ਦਿੱਲੀ ਜਾਂਦੇ, ਹਜ਼ਾਰਾਂ ਆਉਂਦੇ ਆ।
ਬਿਲਕੁਲ, ਬਿਲਕੁਲ।
ਤੇ ਉਹ ਜਿਹੜੀ ਸੂਚਨਾ ਆ ਜਾਂ ਜਿਹੜੀ ਜਾਣਕਾਰੀ, ਉਹ ਵੀ ਸ਼ੇਅਰ ਹੁੰਦੀ ਆ।
ਉਹ ਮਿੰਟ ਤੋਂ ਪਹਿਲਾਂ ਪਹੁੰਚ ਜਾਂਦੀ ਉੱਥੇ।
ਕੁਝ ਦਿਨ ਪਹਿਲਾਂ ਦੀ ਤੁਹਾਨੂੰ ਮੈਂ ਘਟਨਾ ਦੱਸ ਦਿੰਦਾ, ਅਜੇ ਮੇਰਾ ਖਿਆਲ ਮਹੀਨਾ ਕੁ ਹੋਇਆ ਹੈਗਾ, ਮੇਰਾ ਕਜ਼ਨ ਗਿਆ ਸੀ ਦਿੱਲੀ।
ਅੱਛਾ ਜੀ।
ਪੰਜਾਬ ਦੀ ਉਹਨਾਂ ਕੋਲ ਗੱਡੀ ਸੀ, ਆਪਾਂ ਜਿਹੜੇ ਕੋਲ ਹੁੰਦੀਆਂ ਹੀ ਆ। ਉਹਨਾਂ ਨੂੰ ਗੁੜਗਾਵਾਂ ਖੜੀ ਕਰਕੇ ਜਾਣੀ ਪਈ।
ਕੀ ਕਾਰਨ ਉਹਦਾ ਜੀ?
ਉਹ ਕੋਈ B6 ਮੰਗਦੇ ਆ ਜੀ, ਦਿੱਲੀ ਦੇ ਵਿੱਚ B6 engine ਦੀ ਗੱਡੀ ਚਾਹੀਦੀ, ਨਹੀਂ ਐਂਟਰ ਨਹੀਂ ਹੋਣ ਦੇਣਾ।
ਦੂਜੀ ਨਹੀਂ ਵੜਨ ਦੇਣਗੇ।
ਨਹੀਂ, ਟੈਕਸੀਆਂ ਵਾਲਿਆਂ ਦੀ ਵੀ ਇਹੀ ਪ੍ਰੋਬਲਮ ਹੈ, ਉਹਨਾਂ ਨੂੰ 20-20 ਹਜ਼ਾਰ, 25-25 ਹਜ਼ਾਰ ਰੁਪਈਆ ਵੀ ਜੁਰਮਾਨਾ ਠੋਕਦੇ ਸੀ।
ਨਹੀਂ ਤੱਗੜ ਸਾਹਿਬ, ਮੈਂ ਤੁਹਾਡੀ ਗੱਲ ਨਾਲ ਐਗਰੀ ਆ, ਗੱਡੀਆਂ ਤੇ ਰੋਕੀ ਜਾਂਦੇ ਆ, ਜਿਹੜੀਆਂ ਦਾਰੂ ਦੀ ਭਰ ਕੇ ਜਾਂਦੇ ਉਹ ਕਾਹਤੇ ਨਹੀਂ ਰੁਕਦੀਆਂ ਫੇਰ?
ਦਾਰੂ ਫੜੀ ਵੀ ਗਈ।
ਆਹੋ, ਵੀ ਉਹ ਨਹੀਂ ਰੋਕਦੇ ਹੈਗੇ, ਦੇਖੋ, ਓਦਾਂ ਸਵਾਰੀ ਰੋਕ ਦਿੰਦੇ ਆ।
ਮੈਕਡਾਵਲ ਸੀ।
ਹਾਂਜੀ, ਹਾਂਜੀ।
ਮੈਕਡਾਵਲ ਸੀ। ਚਲੋ, ਦੇਖੋ, ਬਦਲਾਅ ਦੇ ਵਿੱਚ ਬਹੁਤ ਕੁਛ ਹੁੰਦਾ।
ਨਹੀਂ, ਚਲੋ, ਉਹ ਤਾਂ ਵੋਟਾਂ ਹੈ ਜੀ, ਤੁਹਾਨੂੰ ਪਤਾ ਹੀ ਆ ਵੀ ਜੇ ਕਿਸੇ ਨੂੰ ਥੋੜ੍ਹਾ ਨਹੀਂ, ਨਹੀਂ, ਉਹੀ ਗੱਲ ਹੈ ਵੀ ਯਾਨੀ ਕਿ ਇੱਕ ਆਮ ਆਦਮੀ ਦੀ ਸਰਕਾਰ ਆਮ ਬੰਦੇ ਨੂੰ ਰੋਕਦੀ ਆ।
ਏਦਾਂ ਤਾਂ ਸਾਡਾ ਹੈਲੀਕਾਪਟਰ ਵੀ ਜਾਂਦਾ ਸੀ। ਇੱਥੇ ਹੀ ਦਿੱਲੀ ਵਾਲਿਆਂ ਨੂੰ ਚੋਟ ਕੀਤੀ ਆ, ਜਦੋਂ ਕੇਜਰੀਵਾਲ ਜਾਂ ਅੰਨਾ ਹਜ਼ਾਰੇ ਨੇ ਕਿਹਾ ਸੀ ਆਮ ਆਦਮੀ ਸਰਕਾਰ ਆਮ ਆਦਮੀ ਵਾਂਗ ਚਾਹੀਦੀ ਹੈ। ਬਾਅਦ 'ਚ ਤੁਸੀਂ ਸ਼ੀਸ਼ ਮਹਿਲ ਬਣਾ ਲਿਆ। ਬਿਲਕੁਲ। ਹਨਾ, 21-21 ਲੱਖ ਦੀ ਟਾਇਲਟ ਸੀਟ ਲਾ ਲਈ।
ਆਮ ਤੋਂ ਖਾਸ ਹੋ ਗਏ।
ਹੋਰ ਤਾਂ ਪਤਾ ਹੀ ਨਹੀਂ ਕੀ ਕੁਛ ਕੀਤਾ ਨਾ।
ਆਮ ਤੋਂ ਜਦੋਂ ਖਾਸ ਹੋ ਗਏ ਤੇ ਲੋਕਾਂ ਨੇ ਨਕਾਰ ਦਿੱਤੇ।
ਫਿਰ ਸਿਕਿਉਰਿਟੀ ਡਬਲ, ਦਿੱਲੀ ਵੱਲੋਂ ਸਿਕਿਉਰਿਟੀ ਡਬਲ ਆ, ਪੰਜਾਬ ਦਾ 100 ਬੰਦਾ ਵਾਧੂ ਕਾਠ ਮਾਰਿਆ ਸੀ ਕੇਜਰੀਵਾਲ ਦੇ ਨਾਲ।
ਬਿਲਕੁਲ ਜੀ, ਬਿਲਕੁਲ।
ਇਹ ਤੁਸੀਂ ਆਮ ਕਿੱਥੋਂ ਰਹਿ ਗਏ? ਹਨਾ? ਦੇਖੋ, ਇਹ ਗੱਲਾਂ ਆਮ ਜਿਹੜੀ ਪਬਲਿਕ ਆ ਨਾ, ਕਵੇ ਬੇਸ਼ੱਕ ਨਾ ਕਿਸੇ ਮੀਡੀਆ ਤੇ ਜਾਂ ਕਿਸੇ ਪੱਤਰਕਾਰ ਦੇ ਸਾਹਮਣੇ, ਪਰ ਉਹਨਾਂ ਦੇ ਦਿਲ 'ਚ ਹੁੰਦੀ ਆ।
ਹਾਂ, ਮੰਨ ਲਓ ਜੋ ਉਹਨਾਂ ਨਾਲ ਵਾਪਰਦੀ ਆ, ਉਹਨੂੰ ਅੰਦਰ ਲਿਖ ਲੈਂਦਾ
ਜੋ ਉਹਨੇ ਫੀਲ ਕੀਤਾ, ਅਗਲੇ ਦੇ ਅੰਦਰ ਬਹਿ ਜਾਂਦੀ ਆ।
ਬਿਲਕੁਲ ਜੀ, ਬਿਲਕੁਲ।
ਬਈ ਇਹਨਾਂ ਨੇ ਕਿਹਾ ਸਾਨੂੰ ਕੀ ਸੀ, ਕੀਤਾ ਇਹਨੇ ਕੀ ਆ। ਤੇ ਉਹਦਾ ਹੀ ਨਤੀਜਾ ਵੀ 70 ਦੇ ਵਿੱਚੋਂ ਮੇਰੇ ਖਿਆਲ ਹੁਣ ਇਸ ਟਾਈਮ ਅਜੇ ਵੀ ਚਲੋ ਡਿਕਲੇਅਰ ਨਹੀਂ ਹੋਏ ਨਤੀਜੇ, ਜਿਸ ਟਾਈਮ ਆਪਾਂ ਬੈਠੇ ਆ, ਪਰ ਆਈਡੀਆ ਹੈਗਾ ਵੀ 20-22 ਸੀਟਾਂ ਤੇ ਸ਼ਾਇਦ ਇਹਨਾਂ ਦੀ ਸਿਮਟ ਗਏ ਹੈਗੇ, ਇਹਨਾਂ ਦੀ ਜਿੱਤ ਆ ਤੇ ਬਾਕੀ ਜਿਹੜੀਆਂ 45 ਤੋਂ 48 ਦਾ ਕੋਈ ਰੁਝਾਨ ਆ ਰਿਹਾ ਵੀ ਭਾਜਪਾ ਹੋ ਚੁੱਕੀ ਆ।
ਸਿਮਟ ਗਏ। ਇੱਕ ਤਰਫਾ ਬਾਜੀ ਲੈ ਗਏ ਆ ਲਗਭਗ।
ਬਾਜੀ ਹੋ ਗਈ ਜੀ, ਕਲੀਅਰ ਕੱਟ ਹੋ ਗਈ।
ਮੇਨ ਤਾਂ ਤੱਗੜ ਸਾਹਿਬ ਇਹੀ ਆ, ਮੰਨ ਲਓ ਦੇਖੋ, ਇੱਕ ਤਰਫ ਤਾਂ ਤੁਸੀਂ ਦਿੱਲੀ ਮਾਡਲ ਨੂੰ ਪੰਜਾਬ 'ਚ ਲੈ ਕੇ ਆਏ ਸੀ, ਉਸ ਤੋਂ ਬਾਅਦ ਦਿੱਲੀ ਚੋਣਾਂ ਵਿੱਚ ਪੰਜਾਬ ਮਾਡਲ ਵਰਤਣ ਲੱਗ ਪਏ। ਮਤਲਬ ਲੋਕੀ ਬੜੇ ਸਿਆਣੇ ਹੋ ਗਏ।
ਪੰਜਾਬ 'ਚ ਜੀ ਅਸੀਂ 1000 1000 ਦੇ ਦਿੱਤਾ, ਪੰਜਾਬ 'ਚ ਅਸੀਂ ਨੌਕਰੀਆਂ ਦੇ ਦਿੱਤੀਆਂ। ਅੱਜ ਸਵੇਰੇ ਵੀ ਐਡ ਚੱਲਦੀ ਸੀ, ਮੰਨ ਲਓ ਇਹਨਾਂ ਨੇ ਚੈਨਲ ਕਮਲੇ ਕੀਤੇ ਪਏ ਸੀ, ਇੰਨੀ ਐਡ ਚਲਾਉਂਦੇ ਆ।
ਬਿਲਕੁਲ।
ਆਪਣੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ, 50,000 ਨੌਕਰੀ ਕਹਿੰਦਾ ਮੈਂ ਦੇ ਕੇ ਬੈਠਾ, ਪਰ ਨਕੋਦਰ ਹਲਕਾ ਤੇ ਨਕੋਦਰ ਫਿਲੌਰ ਜਿੱਥੇ ਆਪਾਂ ਰਹਿੰਦੇ ਹਾਂ।
ਬਿਲਕੁਲ ਜੀ।
ਅਸੀਂ ਨਹੀਂ ਕੋਈ ਦੇਖਿਆ ਕਿਸੇ ਨੂੰ ਨੌਕਰੀ ਮਿਲੀ ਹੋਵੇ।
ਨਾ ਹੀ ਕਿਸੇ ਨੇ ਕਦੀ ਸੁਣਾਇਆ ਵੀ।
ਨਾ ਕਿਸੇ ਨੇ ਕਿਹਾ ਵੀ ਮੈਨੂੰ ਸਰਕਾਰ ਵੱਲੋਂ ਕੋਈ ਨੌਕਰੀ ਮਿਲੀ ਆ।
ਬਿਲਕੁਲ ਜੀ।
ਤੇ ਉਹ ਜਿਹੜੀ 50,000 ਦਿੱਤੀ ਕਿੱਥੇ, ਪਤਾ ਨਹੀਂ ਇਹ ਹਰਿਆਣੇ 'ਚ ਦੇ ਆਏ, ਪਤਾ ਨਹੀਂ ਦਿੱਲੀ 'ਚ ਦੇ ਆਏ।
ਨਹੀਂ ਸਰ, ਦੇਖੋ, ਨੌਕਰੀ ਜੇ ਮਿਲੀ ਹੋਵੇ ਨਾ, ਮੰਨ ਲਓ ਏਦਾਂ ਸਾਨੂੰ ਮੰਤਰੀ ਮੰਡਲ ਇਕੱਠਾ ਕਰਕੇ ਵੋਟਾਂ ਮੰਗਣ ਦੀ ਲੋੜ ਨਹੀਂ ਪੈਂਦੀ। ਜਿਹਦਾ ਬੰਦੇ ਦਾ ਕੰਮ ਬੋਲਦਾ ਨਾ, ਉਹਨੂੰ ਕਿਸੇ ਦੇ ਘਰ ਜਾ ਕੇ ਮੂਹਰੇ ਮੱਥਾ ਨਹੀਂ ਟੇਕਣਾ ਪੈਂਦਾ ਵੀ ਸਾਨੂੰ ਵੋਟ ਪਾਓ। ਇੱਕ ਬੜੀ ਸੋਹਣੀ ਗੱਲ ਕਹੀ ਹੈ ਵੀ ਜੇ ਤੁਸੀਂ ਡਿਊਟੀ ਦੇ ਉੱਤੇ ਨਾ, ਮੰਨ ਲਓ ਸਲੂਟ ਕਰਦੇ ਆਪਣੀ ਡਿਊਟੀ ਨੂੰ, ਆਪਣੇ ਕੰਮ ਨੂੰ ਸਲੂਟ ਕਰਦੇ ਆ, ਫਿਰ ਜਣੇ ਖਣੇ ਨੂੰ ਆਪਣਾ ਮਿੰਨਤਾਂ ਨਹੀਂ ਕਰਨੀਆਂ ਪੈਂਦੀਆਂ ਤੇ ਸਾਡੇ ਕੰਮ ਬੋਲਣੇ ਚਾਹੀਦੇ ਆ।
ਹਾਂ, ਬਿਲਕੁਲ। ਦੇਖੋ, ਇਹਦਾ ਹੀ ਸੀ। ਹੁਣ ਤੁਸੀਂ ਦੇਖੋ, ਆਹ ਕੁਛ ਦਿਨ ਪਹਿਲਾਂ ਹੀ ਇਲੈਕਸ਼ਨ ਦਿੱਲੀ ਚੱਲਦੀ ਪਈ ਸੀ, ਅਗਲਿਆਂ ਨੇ ਜਿਹੜਾ ਇਹਨਾਂ ਦਾ ਡ੍ਰੀਮ ਪ੍ਰੋਜੈਕਟ ਸੀ, ਆਮ ਆਦਮੀ ਕਲੀਨਿਕ, ਉੱਤੋਂ ਫੋਟੋਆਂ ਲਾਹਤੀਆਂ ਮੁੱਖ ਮੰਤਰੀ ਠੀਕ ਹੈ ਜੀ, ਨਾਂ ਵੀ ਚੇਂਜ ਕਰਾਤੇ, ਕਿਉਂਕਿ ਕਿਸੇ ਦੇ ਪੈਸਿਆਂ ਤੇ ਤੁਸੀਂ ਨੱਚ ਨਹੀਂ ਸਕਦੇ ਹੈਗੇ।
ਬਿਲਕੁਲ ਜੀ, ਬਿਲਕੁਲ, ਲਾਹਤੀਆਂ ਜੀ ਉਹਦੀਆਂ। ਬਿਲਕੁਲ ਜੀ, ਬਿਲਕੁਲ।
ਨੱਚੋਗੇ ਤਾਂ ਤਾਂ ਹੀ ਜੇ ਤੁਹਾਡਾ ਕੁਛ ਆਪਣਾ ਅਕਾਊਂਟ, ਪੈਸਾ ਤਾਂ ਉਹ ਸੈਂਟਰ ਕਹਿੰਦੇ ਸਾਡਾ ਆ।
ਬੱਲੇ ਬੱਲੇ ਤੁਸੀਂ ਲਈ
ਸਿਹਤ ਕੇਂਦਰ ਨੂੰ ਨਾ ਤੁਸੀਂ ਫੋਟੋਆਂ ਆਪਣੀਆਂ ਲਾ ਲਈਆਂ, ਅਗਲਿਆਂ ਲਾਹਤੀਆਂ।
ਤੱਗੜ ਸਾਹਿਬ, ਸਭ ਤੋਂ ਵੱਡੀ ਕਿਹੜੀ ਮਾਰ ਆ, ਉਹ ਤਾਂ ਇੱਕ ਆਮ ਆਦਮੀ ਨੂੰ ਪੈਂਦੀ ਆ। ਜਿਹੜੀ ਪਹਿਲਾਂ ਮਸ਼ਹੂਰੀ ਕੀਤੀ ਗਈ, ਉਹ ਵੀ ਆਪਣੇ ਤੇ ਬੋਝ ਪੈ ਗਿਆ। ਜਿਹੜੀ ਬਾਅਦ ਚ ਮਸ਼ਹੂਰੀ ਉਤਾਰ ਕੇ ਦੂਜੀ ਜੋ ਰਾਇਲਟੀ ਲਾਈ ਗਈ, ਉਹ ਵੀ ਆਪਣੇ ਸਿਰ ਤੇ ਬੋਝ ਪੈ ਗਿਆ।
ਮੈਂ ਕਿਹਾ ਜੀ, ਜਿਹੜਾ ਲੱਖਾਂ ਕਰੋੜ ਰੁਪਏ ਕਰਜ਼ਾ 3 ਸਾਲਾਂ 'ਚ ਲਿਆ, ਉਹ ਆਪਾਂ ਹੀ ਲਾਹੁਣਾ, ਕਿਸੇ ਨੇ ਥੋੜ੍ਹੀ ਲਾਹੁਣਾ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੇ ਤਾਂ ਐਡ ਲਵਾ ਲਈ, ਬੰਬੇ ਤੱਕ ਇਹਨਾਂ ਦੀ, ਮਹਾਰਾਸ਼ਟਰ ਤੱਕ ਇਹਨਾਂ ਦੀ ਐਡ ਚੱਲਦੀ ਹੁੰਦੀ ਸੀ, ਪੰਜਾਬ 'ਚ ਆਹ ਕੁਛ ਕਰਤਾ। ਜਦ ਕਿ ਤੁਸੀਂ ਵੀ ਦੇਖਦੇ ਹੋ, ਅਸੀਂ ਵੀ ਦੇਖਦੇ ਹਾਂ ਪੰਜਾਬ 'ਚ ਕੀ ਹੋਇਆ, ਤੈਨੂੰ ਮੈਨੂੰ ਕੀ ਸਹੂਲਤ ਹੋਈ, ਉਹ ਵੀ ਸਾਡੇ ਸਾਹਮਣੇ ਹੀ ਆ।
ਬਿਲਕੁਲ।
ਹੈ ਨਾ? ਲਾਰਾ ਲਾਇਆ ਸੀ 1000 ਦਾ ਬੀਬੀਆਂ ਨੂੰ।
36-36 ਹਜ਼ਾਰ ਹੋ ਗਿਆ।
ਠੀਕ ਹੈ, 36-36 ਹਜ਼ਾਰ ਹੋ ਗਿਆ ਤੇ 1000 ਤੋਂ ਬਾਅਦ ਇਹਨੇ 1100 ਕਹਿ ਦਿੱਤਾ। ਹੁਣ ਜਿਹੜਾ ਬਜਟ ਆਣਾ ਮਾਰਚ ਦਾ, ਮਾਰਚ ਵਿੱਚ ਕਹਿੰਦੇ ਜੀ ਹੋ ਜਾਏਗਾ। ਹੋਣਾ ਕੱਖ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ। ਦੇਣਾ ਨਹੀਂ ਹੈਗਾ।
ਕਹਿੰਦੇ ਤਾਂ ਹੈ ਨਾ, ਤੁਸੀਂ ਇਸ ਗੱਲ ਨੂੰ ਲੈ ਕੇ ਚੱਲੋ ਵੀ ਕਹਿੰਦੇ ਆ ਵੀ ਹੋ ਜਾਏਗਾ।
ਬੀਬੀਆਂ ਦੀ ਉਮੀਦ ਹੈਗੀ ਆ, ਪਰ ਦੇਣਾ ਕਿਸੇ ਨਹੀਂ ਹੈ।
ਦੇਖੋ, ਜਦੋਂ ਤੁਸੀਂ ਕਿਸੇ ਨੂੰ ਲਾਰਾ ਲਾ ਕੇ ਉਹਨੂੰ ਪੂਰਾ ਨਹੀਂ ਕਰਨਾ। ਦੇਖੋ, ਸਾਡੀ ਜਨਤਾ ਨੇ ਪੈਸੇ ਮੰਗੇ ਨਹੀਂ ਸੀ ਵੋਟਾਂ ਵੇਲੇ ਕਿਸੇ ਮੰਤਰੀ ਤੋਂ, ਕਿਸੇ ਵੀ ਮੰਤਰੀ ਤੋਂ। ਪੰਜਾਬ ਸੂਬਾ ਦੇ ਜਿਹੜੇ ਬਹੁਤ ਸੂਝਵਾਨ ਲੋਕ ਆ ਇੱਥੇ ਦੇ, ਛੇਤੀ ਕਿਸੇ ਤੋਂ ਮੰਗਦੇ ਨਹੀਂ ਹੈਗੇ। ਬਿਜਲੀ ਦਿੱਤੀ, ਆਪ ਦਿੱਤੀ। ਲਾਰੇ ਲਾਏ ਹਜ਼ਾਰ ਹਜ਼ਾਰ ਰੁਪਈਏ ਦੇ, ਉਹ ਆਪ ਲਾਏ। ਆਟਾ ਦਾਲ ਦੀ ਸਕੀਮਾਂ ਕੱਢੀਆਂ, ਉਹ ਆਪ ਕੱਢੀਆਂ। ਸਾਡੇ ਲੋਕਾਂ ਨੂੰ ਰਾਜਿਆਂ ਨੂੰ ਭਿਖਾਰੀ ਬਣਾ ਕੇ ਇਹਨਾਂ ਲੀਡਰਾਂ ਨੇ ਛੱਡ ਦਿੱਤਾ। ਜੇ ਇਹਦੇ ਥਾਂ ਤੇ ਇੰਨੀਆਂ ਮਸ਼ਹੂਰੀਆਂ ਕਰਨ ਦੀ ਬਜਾਏ ਸਾਨੂੰ ਕੋਈ ਰੁਜ਼ਗਾਰ ਦਿੱਤਾ ਹੁੰਦਾ, ਸਾਡਾ ਨੌਜਵਾਨ ਵਿਹਲਾ ਨਾ ਫਿਰਦਾ, ਸਾਨੂੰ ਕਿਸੇ ਕੋਲ ਹੱਥ ਮੰਗਣੇ ਨਾ ਪੈਂਦੇ ਚੀਜ਼ਾਂ ਵਾਸਤੇ।
ਦੇਖੋ, ਇੱਕ ਮੈਂ ਦੇਖੀ ਪਿਛਲੇ ਦਿਨੀਂ ਵੀ ਕੋਈ ਫੌਜੀ ਆ, ਚਲੋ ਫੌਜੀ ਅਸੀਂ ਸਤਿਕਾਰ ਕਰਦੇ ਹਾਂ ਜਿਹੜੇ ਆਰਮੀ ਵਾਲੇ ਆ, ਜਾਂ ਕੋਈ ਪੁਲਿਸ ਮੁਲਾਜ਼ਮ ਆ। ਬਿਲਕੁਲ। ਉਹਨਾਂ ਦੀ ਕਿਸੇ ਦੀ ਕੋਈ ਦੁਰਘਟਨਾ 'ਚ ਜਾਂ ਕਿਸੇ ਅੱਤਵਾਦੀ ਹਮਲੇ 'ਚ ਕੋਈ ਮੌਤ ਹੋ ਜਾਂਦੀ ਆ, 1 ਕਰੋੜ ਰੁਪਈਆ ਬੈਂਕ ਦਿੰਦੀ ਜਿੱਥੇ ਉਹਨਾਂ ਦਾ ਇੰਸ਼ੋਰੈਂਸ ਹੁੰਦਾ।
ਠੀਕ ਹੈ ਜੀ।
1 ਕਰੋੜ ਰੁਪਈਆ ਪਿੱਛੇ ਪਿੱਛੇ ਭਗਵੰਤ ਮਾਨ ਦੀ ਸਰਕਾਰ ਨੇ ਵੀ ਦਿੱਤਾ। ਹੁਣ ਮੁੰਡੇ 30 ਆਏ ਆ ਜੀ ਪਰਸੋਂ, ਡਿਪੋਰਟ ਹੋ ਗਏ, ਜਿਨ੍ਹਾਂ ਨੂੰ ਬਕਾਇਦਾ ਟਰੰਪ ਜੀ ਨੇ ਜਿਹੜਾ ਸੈਨਾ ਦਾ ਜਹਾਜ਼ ਸੀ, ਉਹ 'ਚ ਬਾਇੱਜ਼ਤ ਪਹੁੰਚਦੇ ਕੀਤੇ ਪਹਿਲੀ ਗੱਲ ਤਾਂ ਇਹ ਆ ਵੀ ਨੌਜਵਾਨ ਦੁਖੀ ਹੋ ਕੇ ਬਾਹਰ ਜਾਂਦਾ ਸਰਕਾਰਾਂ ਤੋਂ।
ਅਮਰੀਕਾ ਦੇ ਵਿੱਚੋਂ ਡਿਪੋਰਟ ਕਰ ਦਿੱਤਾ। ਵੀ ਆਪਣੇ ਆਪਣੇ ਟਿਕਾਣੇ।
ਇਹ ਆਪਾਂ ਇਹ ਨਹੀਂ ਕਹਿੰਦੇ ਮੌਜੂਦਾ ਸਰਕਾਰ, ਪਿਛਲੀਆਂ ਸਰਕਾਰਾਂ ਦੁਖੀ ਹੋ ਕੇ ਬਾਹਰ ਗਿਆ, ਉਹਨਾਂ ਨੂੰ ਮੁੜਨਾ ਪੈ ਗਿਆ, ਕਿਸੇ ਦਾ 40, ਕਿਸੇ ਦਾ 50।
ਸਾਰੀਆਂ ਤੋਂ ਇਦਾਂ ਹੀ ਹੁੰਦਾ ਜੀ। ਹਾਂਜੀ।
ਬਿਲਕੁਲ। ਲਾਸ ਹੋਇਆ। ਹੁਣ ਭਗਵੰਤ ਮਾਨ ਜੀ ਦੇ ਦੇਣ ਉਹਨਾਂ ਨੂੰ 50-50 ਲੱਖ ਰੁਪਈਆ, ਕਿੰਨਾ ਕੁ ਬਣਨਾ? 30 ਦੇ ਕਿੰਨੇ ਬਣੇ? 15 ਕਰੋੜ ਬਣਨਾ। ਹੈ ਨਾ? ਇੱਕ ਮਹੀਨੇ ਦੀ ਮੇਰੇ ਖਿਆਲ ਐਡ ਵੀ ਇਦੋਂ ਮਹਿੰਗੀ ਹੋਣੀ ਆ
ਮਸ਼ਹੂਰੀ, ਜੇ ਇੱਕ ਮਹੀਨਾ ਮਸ਼ਹੂਰੀ ਨਾ ਵੀ ਦਿੱਤੀ ਤਾਂ ਸਰਦਾ।
ਮਸ਼ਹੂਰੀ ਬੰਦ ਕਰ ਲਓ। ਉਹਨਾਂ ਨੂੰ ਜਿਹੜੇ ਉੱਜੜ ਕੇ ਆਏ ਆ, ਉਹਨਾਂ ਨੂੰ ਦੇ ਦਿਓ 50-50 ਲੱਖ ਰੁਪਈਆ, ਤੁਹਾਡੇ ਗੁਣ ਗਾਉਣਗੇ।
ਉਹਨਾਂ ਦੀ ਆਤਮਾ ਤਾਂ ਠੰਡੀ ਹੋਵੇ ਮਾੜੀ ਮੋਟੀ।
ਬਿਲਕੁਲ, ਉਹ ਚਲੋ ਆਪਣਾ ਕੋਈ ਕੰਮ ਕਰ ਲੂਗੇ ਮਾੜਾ ਮੋਟਾ, ਨਹੀਂ ਤਾਂ ਉਹ ਤਾਂ ਉੱਜੜੇ ਹੀ ਆ, ਇੱਥੋਂ ਵੇਚ ਵੱਟ ਕੇ ਗਏ ਸੀ, ਉੱਥੋਂ ਪੱਲੇ ਉਹਨਾਂ ਦੇ ਕੱਖ ਨਹੀਂ ਰਿਹਾ।
ਪਰ ਤੱਗੜ ਸਾਹਿਬ, ਦੇਖੋ, ਇੱਕ ਹੈਰਾਨੀ ਦੀ ਗੱਲ ਆ, ਮੰਨ ਲਓ ਇਹ ਸਾਡੇ ਲਈ ਵੇਲੇ ਪਹਿਲਾਂ ਮਾਤਮ ਦੀ ਗੱਲ ਆ ਵੀ ਸਾਡੇ ਜੋ ਬਾਹਰ ਗਏ ਸੀ ਵਸਨੀਕ, ਉਹਨਾਂ ਨੂੰ ਮੁੜ ਵਾਪਸ ਆਉਣਾ ਪਿਆ। ਪਰ ਸਰਕਾਰ ਕਹਿੰਦੀ ਸੀ ਬਾਹਰੋਂ ਗੋਰੇ ਕੰਮ ਕਰਨ ਆਉਣਗੇ, ਵੀ ਇੰਡੀਆ, ਪੰਜਾਬ ਇਦਾਂ ਦਾ ਸੂਬਾ ਬਣ ਜੂ, ਗੋਰੇ ਇੱਥੇ ਕੰਮ ਲੱਗਿਆ ਕਰਨਗੇ। ਤੇ ਪਰ ਹੈਰਾਨੀ ਦੀ ਗੱਲ ਹੈ, ਗੋਰੇ ਤਾਂ ਆਏ ਨਹੀਂ, ਸਾਡੇ ਜਿਹੜੇ ਵਿਚਾਰੇ ਗਏ ਸੀ ਰੋਟੀ ਲੱਭਣ, ਉਹ ਵੀ ਬਿਨਾਂ ਰੋਟੀ ਤੋਂ ਵਾਪਸ ਮੁੜ ਕੇ ਆ ਗਏ।
ਉਹ ਫਿਰ ਉਹਨਾਂ ਦੀ ਉਹ ਸੋਚ ਆ ਨਾ, ਉਹ ਕਹਿੰਦੇ ਗੋਰਿਆਂ ਨੂੰ ਅਸੀਂ ਬਾਅਦ ਚ ਭੇਜਾਂਗੇ, ਪਹਿਲਾਂ ਭਾਈ ਆਪਣੇ ਤੇ ਸਾਂਭ ਲਓ।
ਹਾਲਾਂਕਿ ਆਪਾਂ ਮਜ਼ਾਕ 'ਚ ਗੱਲ ਕਰਦੇ ਹਾਂ, ਪਰ ਮੁੱਦਾ ਬੜਾ ਸੀਰੀਅਸ।
ਬੜਾ ਸੀਰੀਅਸ ਮੁੱਦਾ ਜੀ ਇਹ।
ਕਿਉਂਕਿ ਜਿਹੜਾ ਮੁੜ ਕੇ ਆਉਂਦਾ ਨਾ, ਉਹਨੂੰ ਪਤਾ ਲੱਗਦਾ।
ਦੇਖੋ ਜੀ, ਘਰ ਉਹ ਪਹਿਲੇ ਫੂਕ ਕੇ ਗਿਆ ਹੁੰਦਾ ਉਹ, ਪਿੱਛੇ ਮੁੜਨ ਦੀ ਆਸ ਨਹੀਂ ਹੁੰਦੀ ਹੈਗੀ, ਤੇ ਵਧੀਆ ਕਮਾਉਣ ਨੂੰ ਗਿਆ, ਮੁੜ ਕੇ ਫੇਰ
ਦੇਖੋ, ਨੀਤੀਆਂ ਤਾਂ ਸਰਕਾਰਾਂ ਦੀਆਂ ਮਾੜੀਆਂ ਆ। ਆਪਾਂ ਇਹ ਵੀ ਨਹੀਂ ਕਹਿੰਦੇ ਮੌਜੂਦਾ ਸਰਕਾਰ ਨੇ ਨੀਤੀਆਂ ਮਾੜੀਆਂ ਕਰਤੀਆਂ 3 ਸਾਲਾਂ 'ਚ, ਪਿੱਛੋਂ ਮਾੜੀਆਂ ਹੀ ਚੱਲਦੀਆਂ।
ਲੰਬੇ ਸਮੇਂ ਤੋਂ, ਪਰ ਇਹਨਾਂ ਨੇ ਉਹ 'ਚ ਬਦਲਾਅ ਸੁਧਾਰ ਲਿਆਉਣ ਦੀ ਬਜਾਏ।
ਕੋਈ ਨਹੀਂ ਕੀਤਾ। ਜਿਸ ਦੀ ਖਾਤਰ ਆਮ ਪਬਲਿਕ ਨੇ, ਆਮ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਉਹ ਇਹ ਸੁਧਾਰ ਨਹੀਂ ਲਿਆ ਸਕੇ। 3 ਸਾਲ ਇਹਨਾਂ ਦੇ ਹੋ ਚੱਲੇ ਆ, 2 ਸਾਲ ਪਿੱਛੇ ਬਕਾਇਆ ਰਹਿ ਗਏ। ਜਿਹੜਾ ਅੱਜ ਦਾ ਰਿਜ਼ਲਟ ਆਇਆ, ਇਹਨੇ ਹੋਰ ਵੀ ਲੋਕੀ ਡਾਵਾਂਡੋਲ ਕਰ ਦੇਣੇ ਜਿਹੜੇ ਇਹਨਾਂ ਦੇ ਆਪਣੇ ਲੀਡਰ ਆ।
ਨਵੀਆਂ ਲੀਹਾਂ ਤੇ ਲੋਕਾਂ ਨੂੰ ਉਹਨਾਂ ਨੇ
ਲੋਕਾਂ ਨੂੰ ਸੋਚਣਾ ਪੈ ਜਾਣਾ ਵੀ ਹੁਣ ਅਸੀਂ ਕਿੱਧਰ ਨੂੰ ਜਾਈਏ,
ਕਿਹੜਾ ਚੁਣੀਏ। ਤੱਗੜ ਸਾਹਿਬ, ਮੰਨ ਲਓ ਇੱਕ ਨਾ ਪਹਿਲਾਂ ਜਦੋਂ ਪੰਜਾਬ ਜਿੱਤਿਆ ਇਹਨਾਂ ਨੇ, ਉਦੋਂ ਇਹਨਾਂ ਨੇ ਦਿੱਲੀ ਮਾਡਲ ਦਿਖਾ ਕੇ ਪੰਜਾਬ ਜਿੱਤ ਲਿਆ। ਪਰ ਜਿੱਦਣ ਦਾ ਪੰਜਾਬ ਜਿੱਤਿਆ ਆ, ਪੰਜਾਬ ਮਾਡਲ ਪੂਰੇ ਇੰਡੀਆ ਵਿੱਚ ਦਿਖਾਇਆ ਗਿਆ। ਜਿੱਥੇ ਵੀ ਕਿਤੇ ਚੋਣਾਂ ਹੁੰਦੀਆਂ ਸੀ, ਸਾਡੇ ਐਮਐਲਏ ਜੋ ਮੌਜੂਦਾ ਐਮਐਲਏ ਬਣੇ ਹੋਏ ਆ, ਜੋ ਇਹਨਾਂ ਤੋਂ ਥੱਲੇ, ਜਿੰਨਾ ਤੰਤਰ ਮੰਤਰ ਚੁੱਕ ਕੇ ਉੱਥੇ ਸੂਬੇ ਵਿੱਚ ਜਾ ਕੇ ਲਾ ਦਿੰਦੇ ਸੀਗੇ। ਤੇ ਲਗਭਗ ਤੁਸੀਂ ਇੱਕ ਗੱਲ ਨੂੰ ਦੇਖਿਆ ਹੋਣਾ, ਜਿੱਥੇ ਵੀ ਗਏ ਉੱਥੇ ਮੂੰਹ ਦਿਖਾ ਕੇ ਮੁੜੇ। ਇਹਨੂੰ ਕਿੱਦਾਂ ਦੇਖਦੇ ਆ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਦੂਜੀ ਸਟੇਟ 'ਚ ਜਾ ਕੇ, ਮੰਨ ਲਓ ਆਪਾਂ ਹੀ ਆ, ਜਨਰਲੀ ਗੱਲ ਕਰਦੇ ਹਾਂ, ਹਰਿਆਣੇ ਵਾਲਾ ਕੋਈ ਇੱਥੇ ਐਮਐਲਏ ਆ ਜਾਂਦਾ, ਕੋਈ ਐਮਪੀ ਆ ਜਾਂਦਾ, ਇੱਥੇ ਆ ਕੇ ਪ੍ਰਚਾਰ ਕਰੇ, ਸਾਨੂੰ ਉਹਦੇ ਤੇ ਕੀ ਭਾਅ ਆ? ਸਾਨੂੰ ਤਾਂ ਆਪਣਿਆਂ ਦਾ ਮਤਲਬ ਆ, ਜਿਹੜੇ ਨੁਮਾਇੰਦੇ ਅਸੀਂ ਚੁਣੇ ਹੁੰਦੇ ਜਾਂ ਜਿਹੜੇ ਲੀਡਰਾਂ ਸਾਡੇ ਮੱਥੇ ਲੱਗਣ। ਬਿਲਕੁਲ। ਇਹ ਤਾਂ ਭੇਡ ਚਾਲ ਹੁੰਦੀ ਆ, ਐਵੇਂ ਥੱਲੇ ਤੋਂ ਲੈ ਕੇ ਉੱਤੇ ਤਾਈਂ ਵਿੱਚ ਹੀ ਐਮਐਲਏ, ਵਿੱਚ ਹੀ ਮੰਤਰੀ, ਵਿੱਚ ਹੀ ਐਮਪੀ।
ਗੱਡੀਆਂ ਭਰ ਭਰ ਕੇ ਸ਼ਕਤੀ ਪ੍ਰਦਰਸ਼ਨ ਕਰਦੇ ਫਿਰਦੇ ਆ।
ਉਹਨੇ ਫਿਰ ਕੀ ਕੀਤਾ? ਉਹਨੇ ਅੱਧੀ ਰਾਤ ਨੂੰ ਥਾਣੇ 'ਚ ਡੱਕ ਦਿੱਤੇ ਪੰਜਾਬ ਦੇ ਦੋ ਮੰਤਰੀ ਤੇ ਇੱਕ ਵਾਈਸ ਪ੍ਰੈਜ਼ੀਡੈਂਟ ਆ ਪੰਜਾਬ ਦਾ, ਸ਼ੈਰੀ ਕਲਸੀ। ਓਕੇ। ਤੇ ਥਾਣੇ ਦੇ ਗੇਟ ਮੂਹਰੇ ਖੜ੍ਹੇ ਲੇਲੜੀਆਂ ਕੱਢਦੇ ਸੀ ਸਾਡੇ ਯਾਰ ਬੰਦਿਆਂ ਨੂੰ ਛੱਡ ਦਿਓ, ਮੈਂ ਪ੍ਰਧਾਨ ਆ, ਮੈਂ ਜੀ ਮੰਤਰੀ ਆ।
ਵੀ ਜਾਣ
ਕੀ ਬੰਦੇ ਦੀ ਇੱਜ਼ਤ ਰਹਿੰਦੀ, ਦੱਸੋ?
ਦੇਖੋ, ਉਹ ਇੱਥੇ ਇੱਕ ਇਹ ਵੀ ਬੜੀ ਹੈਰਾਨੀ ਦੀ ਗੱਲ ਆ, ਉੱਥੇ ਜਾ ਕੇ ਇਹ ਆਮ ਲੋਕਾਂ ਦੇ ਵਿੱਚ ਵਿਛੇ ਫਿਰਦੇ ਆ ਵੀ ਅਸੀਂ ਉਹ ਕਰਤਾ ਜਾਂ ਆਹ ਕਰਤਾ, ਪਰ ਉਹ ਐਮਐਲਏ ਜਿਹੜੇ ਜਿਹੜੇ ਹਲਕਿਆਂ ਦੇ ਹੈਗੇ ਆ, ਤੁਸੀਂ ਉਹਨਾਂ ਹਲਕਿਆਂ 'ਚ ਜਾ ਕੇ ਦੇਖੋ, ਵੋਟਾਂ ਤੋਂ ਬਾਅਦ ਦਿਸੇ ਨਹੀਂ ਉਹ।
ਦਿਸੇ ਨਹੀਂ, ਫਿਰ ਕਿਸੇ ਦਾ ਕੰਮ ਨਹੀਂ ਹੋਇਆ। ਠੀਕ ਹੈ ਜੀ, ਇਹਨਾਂ ਨੂੰ ਸਿਰਫ ਇੰਨਾ ਜ਼ਰੂਰ ਹੈਗਾ ਆ ਬਈ ਸੋਸ਼ਲ ਮੀਡੀਆ ਤੇ, ਆਪਣਾ ਪ੍ਰਚਾਰ ਕਰ ਲਓ।
ਹਾਂ, ਸੋਸ਼ਲ ਮੀਡੀਆ ਉਹ ਤੇ
ਮੈਂ ਤਾਂ ਕਹਿੰਦਾ ਗਰਾਊਂਡ ਤੇ ਆ ਕੇ ਦੱਸਣ। ਕੋਈ ਕਿਸੇ ਵੀ ਹਲਕੇ ਦਾ ਕੋਈ ਐਮਐਲਏ, ਐਮਪੀ ਆ, ਹਲਕਾ ਇੰਚਾਰਜ ਆ, ਗਰਾਊਂਡ ਤੇ ਆ ਕੇ ਦੱਸਣ ਅਸੀਂ ਆਹ ਕੀਤਾ। ਲੋਕਾਂ ਨੂੰ ਤਾਂ ਤਾਂ ਹੀ ਪਤਾ ਲੱਗੇਗਾ ਨਾ। ਤੁਸੀਂ ਧੱਕੇ ਨਾਲ, ਆਹ ਪੰਜਾਬ 'ਚ ਚੋਣਾਂ ਹੋ ਕੇ ਹਟੀਆਂ, ਜਿੱਤੇ ਇਹਨਾਂ ਦਾ ਪਤਾ ਨਹੀਂ ਕੋਈ ਹੈਗਾ ਕਿ ਨਹੀਂ, ਧੱਕੇ ਨਾਲ ਜਾ ਜਾ ਲੋਕਾਂ ਦੇ ਸਰੋਪੇ ਪਾਈ ਜਾਂਦੇ ਆ, ਜਿਹੜੀ ਪੰਚਾਇਤ ਇਹਨਾਂ ਦੀ ਹੈ ਹੀ ਨਹੀਂ।
ਦੇਖੋ ਜੀ, ਪੰਚਾਇਤਾਂ ਨੂੰ ਤਾਂ ਇਦਾਂ ਵੀ ਜਦੋਂ ਹੁਣ ਇੱਕ ਅਹੁਦੇਦਾਰ ਬੰਦਾ ਪੰਚਾਇਤ ਨੂੰ ਸੁਨੇਹਾ ਲਾਉਂਦਾ ਜਾਂ ਦਬਕਾ ਮਾਰਦਾ, ਕਹਿ ਦਈਏ ਇਨਡਾਇਰੈਕਟਲੀ, ਤੇ ਸਰਪੰਚਾਂ ਨੂੰ ਇਹ ਹੁੰਦਾ ਯਾਰ, ਜਦ ਤੱਕ ਸਰਕਾਰ ਆ, ਚੁੱਪ ਕਰਕੇ ਨੀਵੇਂ ਹੋ ਕੇ ਕੰਮ ਕਰੀ ਚੱਲੋ, ਨਹੀਂ ਤਾਂ ਇਹ ਨਾ ਹੋਵੇ ਵੀ ਜਿਹੜੀ ਗ੍ਰਾਂਟ 2 ਰੁਪਈਏ ਆਉਣੇ ਪਿੰਡ ਨੂੰ, ਉਹ ਵੀ ਨਹੀਂ ਆਉਣੇ।
ਦਬਕਾ ਹੀ ਹੁੰਦਾ। ਰਵੀ, ਉਹ ਬੰਦਾ ਭੁੱਲਦਾ ਨਹੀਂ ਹੈ ਜਿਹਨੂੰ ਤੁਸੀਂ ਦਬਕ ਕੇ ਗਲ 'ਚ ਸਰੋਪਾ ਪਾਉਂਦੇ ਹੋ ਜਾਂ ਇਮੋਸ਼ਨਲੀ ਜਾਂ ਬੀਡੀਪੀਓ ਦਫ਼ਤਰ ਦੇ ਥਰੂ ਵੱਟ ਚਾੜ੍ਹ ਕੇ, ਉਹ ਭੁੱਲਦਾ ਕਦੀ ਨਹੀਂ ਹੈ।
ਗੱਲ ਤਾਂ ਉਹ ਉਹ ਅਗਲਾ ਵੀ ਦੇਖੋ ਜੀ, ਸਿੱਧੀ ਗੱਲ ਕਹਿ ਦਿੰਦਾ ਵੀ ਹੁਣ ਸਾਲ ਦੋ ਹੀ ਰਹਿ ਗਏ ਆ, ਹੈਨਾ?
ਸਾਲ ਦੋ ਹੀ ਆ।
ਤੇ ਜਿਹੜੇ ਕਿਹੜੇ ਨਾ ਮੰਨ ਲਓ ਪਹਿਲੇ ਸਾਲ ਹੁੰਦੇ ਆ, ਉਹ ਹੁੰਦੇ ਬੱਲੇ ਬੱਲੇ ਕਰਾਉਣ ਦੇ, ਕੰਮ ਦਿਖਾਉਣ ਦੇ, ਤੇ ਜਿਹੜਾ ਐਂਡਲਾ ਸਮਾਂ ਹੁੰਦਾ, ਉਹ ਤਾਂ ਤੁਹਾਨੂੰ ਪਤਾ ਫਿਰ ਲੋਕੀ ਮਿੱਟੀ ਪੱਟਣ ਵਾਲਿਆਂ 'ਚ ਕੰਮ ਆ ਤਾਂ।
ਲੋਕੀ ਦੇਖੋ, ਲੋਕੀ ਸਿਰਫ ਇਹੀ ਦੇਖਦੇ ਹੁੰਦੇ ਆ, 2 ਸਾਲ ਆ, ਕੋਈ ਨਹੀਂ, ਸਬਰ ਕਰ ਲਓ। ਬਿਲਕੁਲ। ਦਿੱਲੀ ਵਾਲਿਆਂ ਨੇ ਕੀਤਾ ਨਾ।
ਕੀਤਾ ਜੀ।
ਉਹਨਾਂ ਕੋਲ ਸੀਗੀਆਂ, ਉੱਥੇ ਹੈਗੀਆਂ 70 ਸੀਟਾਂ ਸੀ ਦਿੱਲੀ।
ਹਾਂਜੀ, ਹਾਂਜੀ।
ਵਿਧਾਨ ਸਭਾ ਦੀਆਂ। ਬਿਲਕੁਲ। ਆਪਣੇ ਹੈਗੀਆਂ 100 ਕੁਛ। ਠੀਕ ਹੈ ਜੀ। ਇਹਨਾਂ ਕੋਲ ਸੀਗੇ 92, 93, ਇਸ ਟਾਈਮ ਸ਼ਾਇਦ 95 ਐਮਐਲਏ ਹੋ ਗਏ ਆ।
ਉਹ ਵੱਧ ਗਏ ਵਿੱਚ।
ਇਹਨਾਂ ਦੇ ਵੀ 22 ਰਹਿ ਜਾਣੇ ਆ, 22 ਉੱਥੇ ਆਏ ਆ, 22 ਉਹ ਇਹਨਾਂ ਦੇ ਰਹਿਣੇ, ਤੁਸੀਂ ਦੇਖ ਲਿਓ।
ਦੇਖੋ ਜੀ, ਵੋਟਾਂ ਦੇ ਵੇਲੇ ਇੱਕ ਬੜੀ ਇਹਨਾਂ ਨੇ ਕਹਾਣੀ ਛੇੜੀ ਸੀ ਵੀ ਡਾਇਨਾਸੌਰ ਤਾਂ ਮੁੜ ਕੇ ਆ ਸਕਦੇ ਆ, ਬਟ ਅਕਾਲੀ ਨਹੀਂ। ਤੁਸੀਂ ਦੇਖ ਲਓ, ਲੋਕਾਂ ਨੇ ਇਹਨਾਂ ਲਈ ਕੋਈ ਇਦੂੰ ਵੀ ਵੱਡੀ ਕਹਾਵਤ ਕੱਢ ਕੇ ਲੈ ਕੇ ਆਉਣੀ ਆ ਵੀ ਉਹ ਤਾਂ ਆ ਸਕਦੇ ਬਟ ਮੁੜ ਕੇ ਇਹ ਨਹੀਂ। ਬਿਲਕੁਲ। ਜੇ ਇਹ ਹਾਲੇ ਵੀ ਨਾ ਸੁਧਰੇ, ਹਾਲੇ 2 ਸਾਲ ਹੈ, ਯਾਨੀ ਕਿ ਜੇ ਇਹਨਾਂ ਨੇ ਪਰਫਾਰਮੈਂਸ ਦੇਣੀ ਹੋਵੇ ਤਾਂ ਹਾਲੇ ਵੀ ਕਰ ਸਕਦੇ ਆ। ਆਮ ਲੋਕੀ ਮਤਲਬ ਆਮ ਬੰਦੇ ਬਣ ਕੇ ਜੇ ਕੰਮ ਕਰਨ ਤਾਂ ਬਣ ਸਕਦੇ, ਜੇ ਖਾਸ ਬਣ ਕੇ ਕਹਿਣ ਫੇਰ ਨਹੀਂ ਕੰਮ ਬਣ ਸਕਦੇ ਕਦੇ।
ਪਰ ਠੀਕ ਆ, ਕੋਸ਼ਿਸ਼ ਕੀਤੀ ਜਾ ਸਕਦੀ ਹੈ, ਪਰ ਲੋਕਾਂ ਦੇ ਨਾ ਦਿਲਾਂ ਚੋਂ ਲਹਿ ਚੁੱਕੇ ਆ। ਸਹੀ ਮਾਇਨਿਆਂ 'ਚ ਆਪਾਂ ਡੇਲੀ ਲੋਕਾਂ 'ਚ ਵਿਚਰਦੇ ਆ, ਕਿਉਂਕਿ 3 ਸਾਲ ਦਾ ਜਿਹੜਾ ਸਮਾਂ ਨਾ ਥੋੜ੍ਹਾ ਨਹੀਂ ਹੁੰਦਾ।
ਬਹੁਤ ਸਮਾਂ ਹੁੰਦਾ।
ਬਹੁਤ ਸਮਾਂ ਹੋ ਜਾਂਦਾ। ਜਦੋਂ ਚੌਥਾ ਸਾਲ ਹੁੰਦਾ ਨਾ, ਜਿਹੜੀ ਅਫਸਰਸ਼ਾਹੀ ਹੁੰਦੀ ਆ, ਉਹ ਤਾਂ ਉਦਾਂ ਹੀ ਸੱਜੇ ਖੱਬੇ ਹੋ ਜਾਂਦੀ ਆ। ਬਿਲਕੁਲ। ਉਹਨੇ ਇਹਨਾਂ ਦੀ ਕੋਈ ਨਹੀਂ ਸੁਣਨੀ। ਪਿੱਛੇ ਜਿੰਨਾ ਧੱਕਾ ਹੋ ਗਿਆ ਜਾਂ 1 ਸਾਲ 'ਚ ਹੋਰ ਕਰ ਲਓ।
ਬਿਲਕੁਲ ਜੀ।
ਠੀਕ ਹੈ ਜੀ। ਇਦੂੰ ਬਾਅਦ ਅਫਸਰ ਜਿਹੜੇ ਹੁੰਦੇ ਆ ਨਾ, ਉਹ ਵੀ ਗਾਂਹ ਨੂੰ ਦੇਖਣ ਲੱਗ ਪੈਂਦੇ ਵੀ ਅਸੀਂ ਕਿੱਧਰ ਨੂੰ ਜਾਣਾ।
ਉਹ ਵੀ ਕਹਿੰਦੇ ਵੀ 2 ਸਾਲ ਰਹਿ ਗਏ, ਫੇਰ ਇਹ ਸੋਚਣ ਲੱਗ ਪੈਂਦੇ ਆ ਵੀ ਹੁਣ ਦੋ ਹੀ ਰਹਿ ਗਏ ਆ। ਤੱਗੜ ਸਾਹਿਬ, ਇਹ ਤਾਂ ਹੋ ਗਈ ਦਿੱਲੀ ਦੀ ਗੱਲਬਾਤ। ਜਿਹੜਾ ਜੋ ਅੱਜ ਦਿੱਲੀ ਹੋਇਆ ਆ, ਇਹਦਾ ਮੰਨ ਲਓ ਤੁਸੀਂ ਪੰਜਾਬ ਤੇ ਕੀ ਪਰਛਾਵਾਂ ਦੇਖਦੇ ਹੋ ਇਹਦਾ?
ਦੇਖੋ ਰਵੀ, 100% ਪਰਛਾਵਾਂ ਪੈਣਾ ਇਹਦਾ। ਪਰਛਾਵਾਂ ਵੀ ਮਾੜਾ ਪੈਣਾ। ਠੀਕ ਹੈ ਜੀ। ਆਪਣੇ ਜਿਹੜੇ, ਚਾਹੇ ਆਪੋਜੀਸ਼ਨ ਕਹਿ ਲਓ, ਚਾਹੇ ਜਿਹੜੇ ਸੁਲਝੇ ਹੋਏ ਡਿਬੇਟਾਂ ਸ਼ਾਮ ਨੂੰ ਚੱਲਦੀਆਂ ਹੁੰਦੀਆਂ, ਪੱਤਰਕਾਰ ਆ ਜਾਂ ਸੁਲਝੇ ਹੋਏ ਲੀਡਰ ਆ, ਉਹਨਾਂ ਦਾ ਇਹ ਹੁੰਦਾ ਸੀ ਵੀ ਭਗਵੰਤ ਮਾਨ ਨੂੰ ਦਿੱਲੀ ਦੇ ਮਗਰ ਨਹੀਂ ਫਿਰਨਾ ਚਾਹੀਦਾ, ਪੰਜਾਬ ਸਾਂਭਣਾ ਚਾਹੀਦਾ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਹੈ ਨਾ? ਦਿੱਲੀ ਦਾ ਹੈਲੀਕਾਪਟਰ ਭੇਜਤਾ, ਦਿੱਲੀ ਭੇਜ ਦਿੱਤਾ ਪੰਜਾਬ ਦਾ, ਪੰਜਾਬ ਦੀ ਫੋਰਸ ਲਾ ਤੀ, ਇਹ ਕੋਈ ਗੱਲਾਂ ਨਹੀਂ ਸੀਗੀਆਂ ਕਰਨ ਵਾਲੀਆਂ। ਅਜੇ ਵੀ ਮੈਂ ਤਾਂ ਕਹਿੰਦਾ ਮੁੱਖ ਮੰਤਰੀ ਸਾਹਿਬ ਆਪਣੇ ਸੂਬੇ ਤੇ ਧਿਆਨ ਦੇਣ, ਜੇ ਗਾਂਹ ਬੇਇੱਜ਼ਤੀ ਹੋਣ ਤੋਂ ਬਚਣਾ ਚਾਹੁੰਦੇ ਆ ਨਾ।
ਬਿਲਕੁਲ ਜੀ।
ਨਹੀਂ ਤਾਂ ਲੋਕਾਂ ਨੂੰ ਬਹੁਤ ਮਾੜੀ ਕਰਨੀ ਆ।
ਬਿਲਕੁਲ, ਜਿੱਦਾਂ ਦੇਖੋ ਜੀ, ਅੱਜ ਕੇਜਰੀਵਾਲ ਜੀ ਹਾਰ ਗਏ ਆ। ਕਿਸੇ ਵੇਲੇ ਕੇਜਰੀਵਾਲ ਨੂੰ ਇਹ ਰਾਜਨੀਤਿਕ ਜੋਤਸ਼ੀ ਦੱਸਦੇ ਸੀਗੇ ਵੀ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਸੀ ਵੀ ਕਿੱਥੇ ਕੀ ਹੋਣਾ, ਕਿਹਨੇ ਜਿੱਤਣਾ ਤੇ ਕਿਹਨੇ ਹਾਰਨਾ। ਅੱਜ ਜੋਤਸ਼ੀ ਆਪਣਾ ਹੱਥ ਨਹੀਂ ਦੇਖ ਸਕੇ ਵੀ ਸਾਡੇ ਨਾਲ ਅੱਜ ਕੀ ਹੋਣੀ ਆ।
ਜਿਹੜਾ ਜੋਤਸ਼ੀ ਆਪਣਾ ਭਵਿੱਖ ਨਹੀਂ ਦੇਖ ਸਕਿਆ, ਉਹ ਪੰਜਾਬ ਵਾਲਿਆਂ ਦਾ ਕੀ ਦੱਸੇਗਾ? ਹੈ ਨਾ?
ਬਿਲਕੁਲ, ਬਿਲਕੁਲ।
ਕਲੀਅਰ ਕੱਟ ਗੱਲ ਹੈਗੀ ਆ।
ਬਿਲਕੁਲ ਜੀ।
ਵੀ ਇਹਨਾਂ ਦਾ ਸਮਾਂ ਜਿਹੜਾ ਨਾ ਆਉਣ ਵਾਲਾ ਮਾੜਾ ਆ। ਲੋਕਾਂ ਨੇ ਹੁਣ ਭਾਜਪਾ ਨੂੰ ਥੋੜ੍ਹਾ ਜਿਹਾ ਰੁਝਾਨ ਹੋਣਾ ਜਾਂ ਬਾਕੀ ਪਾਰਟੀਆਂ ਨੂੰ, ਤੇ ਇਹਨਾਂ ਨੂੰ ਛੱਡ ਛੱਡ ਭੱਜਣਾ ਲੋਕਾਂ ਨੇ।
ਤੁਸੀਂ ਭਾਜਪਾ ਦੀ ਗੱਲ ਕੀਤੀ ਆ ਤੱਗੜ ਸਾਹਿਬ, ਮੰਨ ਲਓ ਪਿਛਲੇ ਜੇ ਸਮੇਂ 'ਚ ਆਪਾਂ ਦੇਖੀਏ, ਮੋਦੀ ਨੂੰ ਲਗਭਗ ਜਿੱਤਦੇ ਨੂੰ ਦੋ ਤਿੰਨ ਟਰਮ ਹੋ ਚੁੱਕੀਆਂ ਨਾ।
ਤੀਜੀ ਟਰਮ।
ਤੀਜੀ ਟਰਮ ਆ। ਪਰ ਜਦੋਂ ਪਹਿਲੀ ਟਰਮ ਆਈ ਸੀਗੀ, ਉਸ ਵੇਲੇ ਆਪਣੇ ਪੰਜਾਬ ਵਿੱਚ ਜਾਂ ਨਾਲ ਦੇ ਸੂਬਿਆਂ ਵਿੱਚ ਭਾਜਪਾ ਦਾ ਕੋਈ ਇੰਨਾ ਜ਼ਿਆਦਾ ਫੈਲਾਅ ਨਹੀਂ ਸੀਗਾ। ਤੇ ਹੌਲੀ ਹੌਲੀ ਇਸ ਵਾਰ ਵੀ ਆਪਾਂ ਦੇਖਿਆ, ਜੋ ਆਪਣੀਆਂ ਪੰਜਾਬ 'ਚ ਚੋਣਾਂ ਹੋ ਕੇ ਹਟੀਆਂ, ਭਾਜਪਾ ਸਿੱਧੇ ਤੌਰ ਤੇ ਪਿੰਡਾਂ ਵਿੱਚ ਵੀ ਲੜੀ ਆ, ਜਦ ਕਿ ਪਿੰਡਾਂ ਵਿੱਚ ਅੱਗੇ ਅਕਾਲੀ ਦਲ ਹੁੰਦੇ ਸੀ ਤੇ ਸ਼ਹਿਰਾਂ ਦੇ ਵਿੱਚ ਭਾਜਪਾ ਸਰਕਾਰ ਹੁੰਦੀ ਸੀ।
ਸਾਂਝ ਹੁੰਦੀ ਸੀ।
ਜਿਸ ਤਰ੍ਹਾਂ ਹੌਲੀ ਹੌਲੀ ਪ੍ਰੋਗਰੈਸ ਕਰ ਰਿਹਾ, ਵੱਧ ਰਿਹਾ ਅੱਗੇ ਨੂੰ, ਕੀ ਲੱਗਦਾ ਵੀ ਜੋ ਆਪਣੀਆਂ 27 ਦੀਆਂ ਚੋਣਾਂ ਆ, ਉਹਨਾਂ ਵਿੱਚ ਕੀ ਮੰਨ ਲਓ ਇਹਨਾਂ ਦੀ ਰਣਨੀਤੀ ਹੋ ਸਕਦੀ ਆ?
ਦੇਖੋ, ਰਣਨੀਤੀ ਤਾਂ ਇੱਕੋ ਹੀ ਇਹਨਾਂ ਦੀ ਹੋਣੀ ਆ। ਇਹਨਾਂ ਨੂੰ ਕਿਸੇ ਨਾ ਕਿਸੇ ਨਾਲ ਸਮਝੌਤਾ ਕਰਨਾ ਪੈਣਾ ਤਾਂ ਹੈਗਾ, ਇਹਨਾਂ ਦੇ ਕੋਲ ਅਕਾਲੀ ਦਲ ਹੀ ਆ। ਤੇ ਜੋ ਲੱਗਦਾ ਵੀ ਸ਼ਾਇਦ ਕਰ ਵੀ ਲੈਣ। ਜੇ ਤਾਂ ਸਮਝੌਤਾ ਕਰਕੇ ਫਿਰ ਤਾਂ ਉਹੀ ਟ੍ਰੈਂਡ ਆ ਜਾਣਾ। ਅੱਧੀਆਂ ਪਚੱਧੀਆਂ ਤਾਂ ਲੈ ਜੂਗੇ ਨਾ।
ਹਾਂਜੀ, ਹਾਂਜੀ।
ਪੰਜਾਬ ਦੇ ਰਲ ਕੇ ਜਾਣੀਆਂ।
ਰਲ ਕੇ ਲੈ ਜਾਂਦੇ।
ਜੇ ਭਾਜਪਾ ਇਕੱਲੀ ਚਾਹੇ ਤਾਂ ਫਿਰ ਦਿਹਾਤ ਵਿੱਚੋਂ ਨਹੀਂ ਜਿੱਤਦੀ, ਚਲੋ ਸ਼ਹਿਰਾਂ ਚੋਂ ਤਾਂ ਜਿੱਤ, ਪਿੰਡਾਂ ਵਾਲਿਆਂ ਨਹੀਂ ਜਿਤਾਉਣਾ।
ਸ਼ਹਿਰਾਂ ਵਿੱਚ ਸਕੋਪ। ਠੀਕ ਹੈ ਜੀ।
ਇੰਨਾ ਜ਼ਰੂਰ ਆ ਵੀ ਲੋਕਾਂ ਦਾ ਝੁਕਾਅ ਹੁਣ ਜ਼ਰੂਰ ਹੋਣਾ ਭਾਜਪਾ ਵੱਲ ਨੂੰ। ਇੰਨੀ ਗੱਲ ਸਾਫ਼ ਆ।